ਬਾਬਾ ਸ਼ਨੈਤ ਸ਼ਾਹ ਵਲੀ ਜੀ ਦੇ ਦਰਬਾਰ ਤੇ ਸਲਾਨਾ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ। ਪੀਰ ਬਾਬਾ ਸ਼ਨੈਤ ਸ਼ਾਹ ਵਲੀ ਜੀ ਦੇ ਦਰਬਾਰ ਪਿੰਡ ਇੰਨੋਵਾਲ ਸ਼ਾਹਕੋਟ ਵਿਖੇ ਪੀਰ ਸਰਦਾਰਾਂ ਜੀ ਦੇ ਆਸ਼ੀਰਵਾਦ ਨਾਲ ਦਰਬਾਰ ਦੇ ਗੱਦੀ ਨਸ਼ੀਨ ਦਾਸ ਰਾਮ ਜਰਮਨ ਵਾਲਿਆਂ ਦੀ ਅਗਵਾਈ 'ਚ ਦੋ ਦਿਨ ਸਾਲਾਨਾ ਮੇਲਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਮੇਲੇ ਦੇ ਪਹਿਲੇ ਦਿਨ ਸਵੇਰ ਸਮੇਂ ਸੰਗਤਾਂ ਵੱਲੋਂ ਦਰਬਾਰ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਉਪਰੰਤ ਨੀਤੂ ਦਿਓਲ ਕਵਾਲ ਪਾਰਟੀ ਨੇ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਮੇਲੇ ਦੇ ਦੂਸਰੇ ਤੇ ਆਖਰੀ ਦਿਨ ਸਵੇਰ ਤੋਂ ਹੀ ਸੱਭਿਆਚਾਰਕ ਸਟੇਜ ਸਜਾਈ ਗਈ, ਜਿਸ ਵਿੱਚ ਸ਼ੰਮੀ ਮਿਊਜ਼ੀਕਲ ਕਵਾਲ ਗਰੁੱਪ ਨੂਰਮਹਿਲ ਵਾਲਿਆਂ, ਫਰੈਂਡ ਆਰਕੈਸਟਰਾ ਨਕੋਦਰ ਅਤੇ ਤਿਤਲੀ ਨਕਾਲ ਪਾਰਟੀ ਨੇ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀ ਸੱਜਣਾ, ਸੇਵਾਦਾਰਾਂ ਤੇ ਕਲਾਕਾਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਨਾਮਵਰ ਪਹਿਲਵਾਨਾਂ ਨੇ ਆਪਣੇ ਪਹਿਲਵਾਨੀ ਦੇ ਜੌਹਰ ਵਿਖਾਏ। ਇਸ ਮੌਕੇ ਸੰਗਤਾਂ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਅਤੇ ਅਟੁੱਟ ਲੰਗਰ ਵਰਤਾਇਆ ਗਿਆ। ਮੇਲੇ 'ਚ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਸੰਗਤਾਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬੀਬੀ ਸਰਵਨ ਕੌਰ, ਬਾਬਾ ਰਾਜੂ, ਬਾਬਾ ਸੋਢੀ, ਸੇਵਾਦਾਰ ਬਬਲੂ ਸਹੋਤਾ, ਦਵਿੰਦਰ ਰਿਹਾਨ, ਅਮਰਦੀਪ ਬੱਗੀ, ਬੀਬੀ ਕੁਲਵਿੰਦਰ ਕੌਰ, ਗਿਆਨਚੰਦ, ਮਾਸਟਰ ਜਗਤਾਰ ਚੰਦ, ਰਵਿੰਦਰਨਾਥ, ਅਜੇ ਤੇਜੀ, ਰਾਜਨ ਸੱਭਰਵਾਲ, ਰਵੀ ਪਟਵਾਰੀ, ਅਜੇ ਕੁਮਾਰ, ਬੇਬੀ ਜਰਮਨ, ਟੋਨੀ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਦਰਬਾਰ ਸੈਯਦ ਬਾਬਾ ਸ਼ਨੈਤ ਸ਼ਾਹ ਵਲੀ ਦਰਬਾਰ ਮੀਆਂਵਾਲ ਮੌਲਮੀਆਂ ਇੰਨੋਵਾਲ, ਗੁਰੂ ਮਹਾਰਾਜ ਬੀਬੀ ਪੀਰ ਸਰਦਾਰਾ ਜੀ ਗੱਦੀ ਨਸ਼ੀਨ ਦਾਸ ਰਾਮ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਮੇਲਾ ਹੋ ਰਿਹਾ ਇੰਨੋਵਾਲ ਸ਼ਨੈਤ ਸ਼ਾਹ ਵਲੀ ਦਾ। ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਦੇਵੇ, ਰਹਿਮਤ ਕਰਨ ਸਰਕਾਰ। ਸਾਰਿਆਂ ਨੇ ਬਹੁਤ ਰੌਣਕਾਂ ਲਾਈਆਂ ਮੇਲੇ ਦੀਆਂ। ਸਾਰਿਆਂ ਨੂੰ ਲੱਖ ਲੱਖ ਵਧਾਈ। ਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਦੇ। ਸੈਯਦ ਬਾਬਾ ਸ਼ਨੈਤ ਸ਼ਾਹ ਵਲੀ ਨੂੰ ਲੱਖ ਲੱਖ ਵਧਾਈ। ਅੱਲਾਹ ਪਾਕ ਰਹਿਮਤ ਕਰੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਰਪਾ ਕਰਨੀ। ਸੈਯਦ ਬਾਬੇ ਸ਼ਨੈਤ ਸ਼ਾਹ ਵਲੀ ਦੇ ਉਰਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਮਸਤਾਂ ਦੀ।